ਸਕੂਲ ਆਫ ਐਮੀਨੈਂਸ ਦੀ ਉਸਾਰੀ ਦੇ ਨਾਲ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ। ਸਕੂਲਾਂ 'ਚ ਮਿਲ ਰਹੀਆਂ ਆਧੁਨਿਕ ਸਿੱਖਿਆ ਸਹੂਲਤਾਵਾਂ ਦੇ ਕਾਰਨ ਵਿਦਿਆਰਥੀ ਪਹਿਲਾਂ ਨਾਲੋਂ ਬਿਹਤਰ ਪ੍ਰਦਰਸ਼ਨ ਕਰਨ 'ਚ ਸਫਲ ਰਹੇ ਹਨ, ਜਿਸ ਕਰਕੇ ਉਹਨਾਂ ਦੇ ਹੌਸਲਿਆਂ 'ਚ ਵੀ ਵਾਧਾ ਹੋਇਆ ਹੈ। ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਨੇ। ਇਹਨਾਂ ਸਕੂਲਾਂ ਦੀ ਉਸਾਰੀ ਕਰਕੇ ਪੰਜਾਬ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਉਡਾਨ ਦੇ ਕੇ ਉਹਨਾਂ ਦੇ ਭਵਿੱਖ ਨੂੰ ਸੰਵਾਰ ਰਹੀ ਹੈ।
ਮੇਰਾ ਨਾਮ ਹਰਸ਼ਦੀਪ ਕੌਰ ਆ। ਮੈਂ School of Eminence Mall Road ਵਿੱਚ ਪੜ੍ਹਦੀ ਹਾਂ। ਮੈਨੂੰ ਇੱਥੇ ਪੜ੍ਹਦੇ ਹੋਏ ਦੋ ਸਾਲ ਹੋ ਗਏ ਆ। ਜਿੱਦਾਂ ਕਿ ਅਸੀਂ ਸੋਚਦੇ ਸੀ ਕਿ ਪ੍ਰਾਈਵੇਟ ਸਕੂਲਸ ਬਹੁਤ ਪਰਫੈਕਟ ਆ, ਉੱਥੋਂ ਦੀਆਂ ਲੈਬਸ ਬਹੁਤ ਵਧੀਆ, ਪਰ ਮੈਂ ਇੱਥੇ ਆ ਕੇ ਦੇਖਿਆ ਕਿ ਗਵਰਨਮੈਂਟ ਸਕੂਲ ਦੀਆਂ ਲੈਬਸ ਵੀ ਬਹੁਤ ਵਧੀਆ। ਫਿਜ਼ਿਕਸ, ਕੈਮਿਸਟਰੀ, ਬਾਇਓ, ਇਹ ਤਿੰਨੇ ਲੈਬਸ ਬਹੁਤ ਵੈਲ ਇਕਵਿਪਡ ਆ। ਹੁਣ ਤਾਂ ਇੰਗਲਿਸ਼ ਲੈਬ ਵੀ ਇੰਨੀ ਵੈਲ ਇਕਵਿਪਡ ਆ ਕਿ ਸਾਡੀ ਲਿਸਨਿੰਗ ਅਤੇ ਲਰਨਿੰਗ ਪਾਵਰ ਦੋਨੋਂ ਬਹੁਤ ਵਧੀਆ ਉਸ ਇਕਵਿਪਮੈਂਟਸ ਨਾਲ ਹੋ ਸਕਦੀ ਆ। ਜਿੱਦਾਂ ਕਿ ਹੁਣ ਜਿਸ ਹਿਸਾਬ ਨਾਲ ਇਹ ਗਵਰਨਮੈਂਟ ਸਕੂਲਸ ਡਿਵਲਪ ਹੋ ਰਹੇ ਆ, ਬਹੁਤ ਬੱਚੇ ਆਪਣਾ ਬਰਾਈਟ ਫਿਊਚਰ ਲੈ ਕੇ ਇੱਥੋਂ ਗਏ ਨੇ।
ਮੈਨੂੰ ਬੜੀ ਖੁਸ਼ੀ ਹੈ, ਇਸ ਵਾਰ ਐਜੂਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ, ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ। ਚਾਰ ਸੌ ਛਿਆਹਠ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ। ਚੁਤਾਲੀ ਬੱਚੇ ਜੇਈ ਦਾ ਐਡਵਾਂਸ ਪੇਪਰ ਕਲੀਅਰ ਕਰ ਗਏ, ਜੋ ਆਈਆਈਟੀ ਜਾਣਗੇ ਜੀ। ਦਸ ਦਸ, ਵੀਹ ਵੀਹ, ਪੰਜਾਹ ਪੰਜਾਹ ਲੱਖ ਦੇ ਪੈਕੇਜ ਮਿਲਣੇ ਸਰਕਾਰੀ ਸਕੂਲਾਂ ਦੇ।
ਇਸ ਟਾਈਮ ਬਠਿੰਡਾ ਦੀ ਸਰਹੰਦ ਨਹਿਰ ਤੇ ਮੌਜੂਦ ਹੈ, ਜਿੱਥੇ ਗਣੇਸ਼ ਉਤਸਵ ਦੇ ਮੌਕੇ ਤੇ ਅੱਜ ਬਠਿੰਡਾ ਦੇ ਲੋਕਾਂ ਵੱਲੋਂ ਗਣੇਸ਼ ਵਿਸਰਜਨ ਜਿਹੜੇ ਕੀਤੇ ਜਾ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਸਰਹੰਦ ਨਹਿਰ ਬਠਿੰਡਾ ਦੀਆਂ ਦਿਖਾ ਰਿਹਾ ਹੈ, ਜਿੱਥੇ ਬਠਿੰਡਾ ਦੇ ਲੋਕਾਂ ਵੱਲੋਂ ਗਣੇਸ਼ ਉਤਸਵ ਦੇ ਮੌਕੇ ਤੇ ਜਿਹੜੇ ਗਣੇਸ਼ ਵਿਸਰਜਨ ਜਿਹੜੇ ਕੀਤੇ ਜਾ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਸਰਹੰਦ ਨਹਿਰ ਬਠਿੰਡਾ ਦੀਆਂ ਦਿਖਾ ਰਿਹਾ। ਤੁਹਾਨੂੰ ਦੱਸ ਦਈਏ ਕਿ ਗਣੇਸ਼ ਉਤਸਵ ਦੇ ਮੌਕੇ ਤੇ ਪਹਿਲਾਂ ਲੋਕਾਂ ਵੱਲੋਂ ਦਸ ਦਿਨ ਗਣੇਸ਼ ਜੀ ਦੀ ਪੂਜਾ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਗਿਆਰ੍ਹਵੇਂ ਦਿਨ ਗਣਪਤੀ ਵਿਸਰਜਨ ਜਿਹੜੇ ਕੀਤੇ ਜਾਂਦੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਸਰਹੰਦ ਨਹਿਰ ਬਠਿੰਡਾ ਦੀਆਂ ਦਿਖਾ ਰਿਹਾ। ਕਾਫੀ ਵੱਡੀ ਤਾਦਾਦ 'ਚ ਬਠਿੰਡਾ ਦੇ ਜਿਹੜੇ ਲੋਕ ਹੈ, ਗਣੇਸ਼ ਵਿਸਰਜਨ ਕਰਨ ਲਈ ਇੱਥੇ ਪਹੁੰਚੇ ਹੋਏ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਸਰਹੰਦ ਨਹਿਰ ਬਠਿੰਡਾ ਦੀਆਂ ਦਿਖਾ ਰਿਹਾ। ਕਾਫੀ ਢੋਲ ਧਮੱਕੇ ਵਾਲਾ ਮਾਹੌਲ ਇੱਥੇ ਜਿਹੜਾ ਬਣਿਆ ਹੋਇਆ ਅਤੇ ਬਠਿੰਡਾ ਦੇ ਲੋਕਾਂ ਵੱਲੋਂ ਗਣੇਸ਼ ਉਤਸਵ ਦੇ ਮੌਕੇ ਤੇ ਗਣੇਸ਼ ਵਿਸਰਜਨ ਜਿਹੜੇ ਕੀਤੇ ਜਾ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਆ ਸਰਹੰਦ ਨਹਿਰ ਬਠਿੰਡਾ ਦੀਆਂ, ਜਿੱਥੇ ਅੱਜ ਗਣਪਤੀ ਵਿਸਰਜਨ ਜਿਹੜੇ ਕੀਤੇ ਜਾ ਰਹੇ ਆ। ਤਸਵੀਰਾਂ ਤੁਹਾਨੂੰ ਸਰਹੰਦ ਨਹਿਰ ਬਠਿੰਡਾ ਦੀਆਂ ਦਿਖਾ ਰਹੇ ਆ। ਬਠਿੰਡਾ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਪੁਖਤਾ ਇੰਤਜ਼ਾਮ ਇੱਥੇ ਕੀਤੇ ਗਏ ਆ ਤਾਂ ਜੋ ਕੋਈ ਘਟਨਾ ਨਾ ਵਾਪਰੇ। ਤਸਵੀਰਾਂ ਤੁਹਾਨੂੰ ਇਸ ਟਾਈਮ ਸਰਹੰਦ ਨਹਿਰ ਬਠਿੰਡਾ ਦੀਆਂ ਦਿਖਾ ਰਹੇ ਆ। ਉਸ ਤੋਂ ਬਾਅਦ ਅੱਜ ਗਿਆਰ੍ਹਵੇਂ ਦਿਨ ਗਣੇਸ਼ ਵਿਸਰਜਨ ਜਿਹੜੇ ਸਰਹੰਦ ਨਹਿਰ ਬਠਿੰਡਾ 'ਚ ਜਿਹੜੇ ਕੀਤੇ ਜਾ ਰਹੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਫੀ ਵੱਡੀ ਤਾਦਾਦ 'ਚ ਬਠਿੰਡਾ ਦੇ ਜਿਹੜੇ ਲੋਕ ਹੈ, ਸਰਹੰਦ ਨਹਿਰ ਬਠਿੰਡਾ ਤੇ ਤੁਹਾਨੂੰ ਇੱਥੇ ਨਜ਼ਰ ਆਣਗੇ। ਕੁਝ ਸਾਡੇ ਨਾਲ ਬਠਿੰਡਾ ਦੇ ਇੱਥੇ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ। ਭੈਣ ਜੀ, ਨਮਸਕਾਰ ਪਹਿਲਾਂ ਤਾਂ ਤੁਹਾਨੂੰ।
ਨਮਸਕਾਰ ਜੀ।
ਭੈਣ ਜੀ, ਅੱਜ ਗਣੇਸ਼ ਵਿਸਰਜਨ ਕੀਤੇ ਜਾ ਰਹੇ ਆ ਬਠਿੰਡਾ ਦੇ ਲੋਕਾਂ ਵੱਲੋਂ ਸਰਹੰਦ ਨਹਿਰ ਬਠਿੰਡਾ ਤੇ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਾਨੂੰ ਖੁਸ਼ੀ ਹੋ ਰਹੀ ਜੀ ਦੇਖ ਕੇ ਬਸ ਬਸ ਜਿਹੜੇ
ਅੱਛਾ, ਕਿਸ ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਅੱਜ ਗਣੇਸ਼ ਜੀ ਦੀ ਪਹਿਲਾਂ ਦਸ ਦਿਨ ਪੂਜਾ ਕਰਕੇ ਅੱਜ ਗਣੇਸ਼ ਵਿਸਰਜਨ ਕੀਤੇ ਜਾ ਰਹੇ ਆ, ਕੀ ਕਹਿਣਾ ਚਾਹੋਗੇ?
ਅੱਛਾ ਲੱਗਦਾ ਜੀ ਉਹਨਾਂ ਨੂੰ ਦਸ ਦਿਨ ਆਪਣੇ ਘਰੇ ਬਿਠਾ ਕੇ ਫਿਰ ਖੁਸ਼ੀ ਖੁਸ਼ੀ ਵਿਦਾ ਕਰਨਾ ਬਹੁਤ ਅੱਛਾ ਲੱਗਦਾ। ਇਹ ਤਿਉਹਾਰ ਤਾਂ ਸਾਰੀ ਦੁਨੀਆ 'ਚ ਹੀ ਮਨਾਇਆ ਜਾਂਦਾ ਜੀ।
ਕਾਫੀ ਢੋਲ ਢਮੱਕੇ ਵਾਲਾ ਮਾਹੌਲ ਹੈ, ਨੱਚ ਟੱਪ ਕੇ ਖੁਸ਼ੀ ਮਨਾਈ ਜਾ ਰਹੀ ਹੈ।
ਹਾਂਜੀ। ਹਾਂਜੀ।
ਕੁਝ ਬੱਚੀਆਂ ਵੀ ਸਾਡੇ ਨਾਲ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਆ। ਬੇਟੇ, ਕੀ ਨਾਮ ਹੈ?
ਅਰਸ਼ਪ੍ਰੀਤ।
ਅਰਸ਼ਪ੍ਰੀਤ, ਮਾਹੌਲ ਦੇਖਣ ਆਏ ਹੋ, ਅੱਜ ਗਣਪਤੀ ਵਿਸਰਜਨ ਕੀਤੇ ਜਾ ਰਹੇ ਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗ ਰਿਹਾ ਜੀ, ਭੀੜ ਦੇਖ ਕੇ ਬਹੁਤ ਵਧੀਆ, ਲੰਗਰ ਲੱਗੇ ਆ, ਵਧੀਆ, ਬਹੁਤ ਮਜ਼ਾ ਆ ਰਿਹਾ।
ਅੱਛਾ, ਤੁਸੀਂ ਵੀ ਆਪਣੇ ਘਰੇ ਗਣੇਸ਼ ਸਥਾਪਿਤ ਕਰਦੇ ਹੋ?
ਨਹੀਂ ਜੀ, ਅਸੀਂ ਕਦੀ ਨਹੀਂ ਰੱਖੇ।
ਅੱਛਾ, ਦੇਖਣ ਹੀ ਆਉਂਦੇ ਹੋ?
ਹਾਂਜੀ।
ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ, ਮਜ਼ਾ ਆ ਰਿਹਾ ਦੇਖਣ 'ਚ।
ਆਏ ਸਾਲ ਆਉਂਦੇ ਹੋ ਤੁਸੀਂ?
ਹਾਂਜੀ।
ਬਿਲਕੁਲ ਜੀ ਬਿਲਕੁਲ, ਕਾਫੀ ਜਿਹੜਾ ਢੋਲ ਧਮੱਕੇ ਵਾਲਾ ਜਿਹੜਾ ਮਾਹੌਲ ਇੱਥੇ ਦਿਖਾਈ ਦੇ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਸਰਹੰਦ ਨਹਿਰ ਬਠਿੰਡਾ ਦੀਆਂ ਦਿਖਾ ਰਿਹਾ। ਕੁਝ ਹੋਰ ਵੀ ਸਾਡੇ ਨਾਲ ਬਠਿੰਡਾ ਦੇ ਲੋਕ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮੁਸਕਾਨ ਹੈ।
ਅੱਛਾ ਮੁਸਕਾਨ ਜੀ, ਜੇ ਗੱਲ ਕਰੀਏ ਅੱਜ ਢੋਲ ਧਮੱਕੇ ਵਾਲਾ ਮਾਹੌਲ ਸਰਹੰਦ ਨਹਿਰ ਬਠਿੰਡਾ ਤੇ ਜਿਹੜਾ ਬਣਿਆ ਹੋਇਆ ਹੈ, ਲੋਕ ਅੱਜ ਗਣੇਸ਼ ਜੀ ਦੀ ਪੂਜਾ ਕਰਕੇ ਅੱਜ ਵਿਸਰਜਨ ਕਰਨ ਪਹੁੰਚ ਰਹੇ ਹੈ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਸ ਮਤਲਬ ਥੋੜਾ ਇੰਜੋਏ ਕਰਨ ਆਈ ਹੈ, ਮੈਂ ਦੇਖਣਾ ਹੈ ਵੀ ਕਿਵੇਂ ਲੋਕ ਵਿਸਰਜਨ ਕਰਦੇ ਆ। It is a best, ਬਹੁਤ ਅੱਛਾ ਲੱਗ ਰਿਹਾ ਹੈ। ਹਾਂਜੀ ਹਾਂਜੀ।
ਆਏ ਸਾਲ ਆਉਂਦੇ ਹੋ ਇੱਥੇ?
ਨਹੀਂ ਨਹੀਂ, ਫਸਟ ਟਾਈਮ ਆਈ ਹੈ।
ਅੱਛਾ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਹੈ?
ਬਹੁਤ ਵਧੀਆ ਮਾਹੌਲ ਲੱਗ ਰਿਹਾ ਹੈ।
ਨੱਚ ਟੱਪ ਕੇ ਲੋਕਾਂ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ।
ਹਾਂਜੀ ਹਾਂਜੀ, ਕਲਰਫੁਲ ਮਾਹੌਲ ਲੱਗ ਰਿਹਾ, ਬਹੁਤ ਬੈਸਟ ਲੱਗ ਰਿਹਾ।
ਬਿਲਕੁਲ ਜੀ ਬਿਲਕੁਲ, ਕਾਫੀ ਜਿਹੜਾ ਖੁਸ਼ੀਆਂ ਭਰਿਆ ਜਿਹੜਾ ਮਾਹੌਲ ਇੱਥੇ ਲੱਗ ਰਿਹਾ ਹੈ। ਸਾਡੇ ਨਾਲ ਇੱਕ ਬੱਚੀ ਮੌਜੂਦ ਹੈ, ਗੱਲਬਾਤ ਕਰਦੇ। ਬੇਟੇ, ਕੀ ਨਾਮ ਹੈ?
ਐਂਜਲ।
ਇੰਜਲ, ਸਰਹੰਦ ਨਹਿਰ ਬਠਿੰਡਾ ਤੇ ਪਹੁੰਚੇ ਹੋ, ਅੱਜ ਗਣਪਤੀ ਵਿਸਰਜਨ ਕੀਤੇ ਜਾ ਰਹੇ ਆ ਬਠਿੰਡਾ ਦੇ ਲੋਕਾਂ ਵੱਲੋਂ, ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ ਮਾਹੌਲ ਹੈ, ਬਹੁਤ ਲੋਕ ਆਏ ਹੋਏ ਆ, ਬਹੁਤ ਵਧੀਆ ਫੀਲ ਹੋ ਰਿਹਾ ਇੱਥੇ ਆ ਕੇ। ਫਸਟ ਟਾਈਮ ਆਈ ਹੈ, ਬਹੁਤ ਵਧੀਆ ਹੈ।
ਬਿਲਕੁਲ ਜੀ ਬਿਲਕੁਲ, ਕਾਫੀ ਖੁਸ਼ੀਆਂ ਭਰਿਆ ਜਿਹੜਾ ਮਾਹੌਲ ਸਰਹੰਦ ਨਹਿਰ ਬਠਿੰਡਾ ਤੇ ਜਿਹੜਾ ਦੇਖਣ ਨੂੰ ਮਿਲ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਸਰਹੰਦ ਨਹਿਰ ਬਠਿੰਡਾ ਦੀਆਂ ਦਿਖਾ ਰਹੇ ਹਾਂ, ਜਿੱਥੇ ਨੱਚ ਟੱਪ ਕੇ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ ਅਤੇ ਗਣਪਤੀ ਵਿਸਰਜਨ ਜਿਹੜੇ ਕੀਤੇ ਜਾ ਰਹੇ। ਇੱਕ ਪਰਿਵਾਰ ਇੱਥੇ ਗਣੇਸ਼ ਵਿਸਰਜਨ ਕਰਨ ਇੱਥੇ ਪਹੁੰਚਿਆ, ਗੱਲਬਾਤ ਕਰਦੇ ਆ। ਬੇਟੇ, ਕੀ ਨਾਮ ਹੈ?
ਰਾਜਵੀਰ ਕੌਰ।
ਬੇਟੇ, ਗਣੇਸ਼ ਵਿਸਰਜਨ ਕਰਨ ਪਹੁੰਚੇ ਹੋ ਸਰਹੰਦ ਨਹਿਰ ਬਠਿੰਡਾ ਤੇ, ਕੀ ਕਹਿਣਾ ਚਾਹੋ?
ਬਹੁਤ ਵਧੀਆ ਲੱਗਿਆ ਬਾਬਾ ਜੀ ਨੂੰ ਘਰੇ ਰੱਖ ਕੇ। ਬਹੁਤ ਅਫਸੋਸ ਵੀ ਹੈ, ਚਲੋ ਅਸੀਂ ਅੱਜ ਇਹਨਾਂ ਦਾ ਵਿਸਰਜਨ ਕਰ ਰਹੇ ਹਾਂ, ਬਟ ਇਹ ਰੀਤੀ ਰਿਵਾਜ ਆਪਾਂ ਨੂੰ ਕਰਨਾ ਹੀ ਇਹ ਪੈਣਾਗਾ।
ਅੱਛਾ, ਦਸ ਦਿਨ ਪਹਿਲਾਂ ਤੁਸੀਂ ਘਰ ਪੂਜਾ ਕੀਤੀ?
ਹਾਂਜੀ, ਦਸ ਦਿਨ, ਗਿਆਰ੍ਹਵੇਂ ਦਿਨ ਅੱਜ ਅਸੀਂ ਵਿਸਰਜਨ ਕਰ ਰਹੇ ਹਾਂ। ਦਸ ਦਿਨ ਰੱਖਿਆ ਆਪਾਂ ਬਾਬਾ ਜੀ ਨੂੰ, ਸੋ ਦਿਨ ਰਾਤ ਆਪਾਂ ਸੇਵਾ ਕਰਦੇ ਸੀ, ਬਾਬਾ ਜੀ ਨੂੰ ਭੋਗ ਲਵਾਉਂਦੇ ਸੀਗੇ, ਆਰਤੀ ਕੀਤੀ ਆਪਾਂ।
ਅੱਛਾ, ਜੇ ਗੱਲ ਕਰੀਏ, ਆਏ ਸਾਲ ਸਥਾਪਿਤ ਕਰਦੇ ਹੋ ਆਪਣੇ ਘਰ 'ਚ?
ਨਹੀਂ ਨਹੀਂ, ਅੱਜ ਪਹਿਲੀ ਵਾਰ ਕੀਤਾ ਜੀ, ਪਹਿਲਾਂ।
ਇਹ ਬੱਚੇ ਦੇ ਮਾਤਾ ਜੀ ਵੀ ਸਾਡੇ ਨਾਲ ਮੌਜੂਦ ਹੈ, ਪਰਿਵਾਰਕ ਮੈਂਬਰ ਵੀ ਸਾਡੇ ਨਾਲ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ?
ਅਮਨਦੀਪ ਕੌਰ।
ਅਮਨ ਜੀ, ਗਣੇਸ਼ ਵਿਸਰਜਨ ਕਰਨ ਸਰਹਿੰਦ ਨਹਿਰ ਬਠਿੰਡਾ ਤੇ ਪਹੁੰਚੇ ਹੋ, ਕਿੰਨੀ ਕੁ ਖੁਸ਼ੀ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਅਸੀਂ ਵਿਸਰਜਨ ਕਰਨ ਆ ਰਹੇ ਹਾਂ, ਬਹੁਤ ਖੁਸ਼ੀ ਹੋ ਰਹੀ ਹੈ ਜੀ।
ਆਏ ਸਾਲ ਆਉਂਦੇ ਹੋ?
ਨਹੀਂ, ਪਹਿਲੀ ਵਾਰ ਆ ਰਹੇ ਹਾਂ, ਪਹਿਲੀ ਵਾਰ ਆ ਰਹੇ।
ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੋਗੇ?
ਬਸ ਅਸੀਂ ਪਹਿਲੀ ਵਾਰ ਆਏ ਹਾਂ ਜੀ, ਪਹਿਲੀ ਵਾਰ ਹੀ ਸੁੱਖਿਆ ਸੀਗਾ, ਸਾਡੀਆਂ ਸੁੱਖਾਂ ਪੂਰੀਆਂ ਹੋ ਗਈਆਂ।
ਮਾਹੌਲ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਮਾਹੌਲ ਠੀਕ ਹੈ, ਬਹੁਤ ਵਧੀਆ, ਬਹੁਤ ਸ਼ਾਨਦਾਰ ਮਾਹੌਲ ਹੈ, ਬਹੁਤ ਵਧੀਆ ਮਾਹੌਲ ਹੈ। ਅਸੀਂ ਆਏ ਸਾਲ ਹੀ ਆਇਆ ਕਰਾਂਗੇ।
ਬਿਲਕੁਲ ਜੀ ਬਿਲਕੁਲ, ਕਾਫੀ ਖੁਸ਼ੀਆਂ ਭਰਿਆ ਜਿਹੜਾ ਮਾਹੌਲ ਇੱਥੇ ਦਿਖਾਈ ਦੇ ਰਿਹਾ। ਹੋਰ ਵੀ ਸਾਡੇ ਨਾਲ ਇੱਥੇ ਬਠਿੰਡਾ ਦੇ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ। ਭੈਣ ਜੀ, ਗਣੇਸ਼ ਵਿਸਰਜਨ ਕੀਤੇ ਜਾ ਰਹੇ ਆ, ਪਹੁੰਚੇ ਹੋ ਸਰਹਿੰਦ ਨਹਿਰ ਬਠਿੰਡਾ ਤੇ, ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਅੱਛਾ ਲੱਗ ਰਿਹਾ ਹੈਗਾ। ਅਸੀਂ ਪਹਿਲਾਂ ਦੋ ਸਾਲ ਪਹਿਲਾਂ ਬਿਠਾਉਂਦੇ ਸੀ, ਇੱਕ ਤਿੰਨ ਹੀ ਬਿਠਾਇਆ ਸੀ। ਬਹੁਤ ਅੱਛਾ ਲੱਗ ਰਿਹਾ ਸਾਨੂੰ ਗਣੇਸ਼ ਜੀ ਦਾ।
ਅ, ਢੋਲ ਧਮੱਕੇ ਨਾਲ ਗਣੇਸ਼ ਜੀ ਦੀਆਂ ਮੂਰਤੀਆਂ ਵਿਸਰਜਨ ਕੀਤੀਆਂ ਜਾ ਰਹੀਆਂ।
ਹਾਂਜੀ, ਬਹੁਤ ਬੜੇ ਪਿਆਰ ਨਾਲ ਵਧੀਆ ਕੀਤਾ ਜਾ ਰਿਹਾ ਜੀ।
ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਸੋਹਣਾ ਮਾਹੌਲ ਹੈ। ਆਪਾਂ ਨੂੰ ਖੁਸ਼ੀ ਹੈ ਵੀ ਆਹ ਥੋੜਾ ਜਿਹਾ ਪਾਣੀ ਕਮ ਹੈ, ਬਾਕੀ ਬਹੁਤ ਵਧੀਆ, ਕਿਉਂਕਿ ਆਏ ਸਾਲ ਨੁਕਸਾਨ ਹੁੰਦਾ ਬੱਚਿਆਂ ਦਾ ਵੀ ਡੁੱਬ ਕੇ, ਪਾਣੀ ਥੋੜਾ ਹੈ ਤਾਂ ਬਹੁਤ ਵਧੀਆ।
ਅੱਛਾ, ਬਠਿੰਡਾ ਪ੍ਰਸ਼ਾਸਨ ਵੱਲੋਂ ਵੀ ਇੰਤਜ਼ਾਮ ਕੀਤੇ ਗਏ ਆ ਸਿਕਿਉਰਿਟੀ ਦੇ?
ਬਹੁਤ ਅੱਛਾ ਕੀਤਾ ਗਿਆ ਜੀ, ਬਹੁਤ ਅੱਛਾ ਇੰਤਜ਼ਾਮ ਕੀਤਾ ਹੋਇਆ ਹੈ।
ਬਿਲਕੁਲ ਜੀ ਬਿਲਕੁਲ, ਕਾਫੀ ਜਿਹੜੀ ਖੁਸ਼ੀ ਦੀ ਲਹਿਰ ਸਰਹੰਦ ਨਹਿਰ ਬਠਿੰਡਾ ਤੇ ਲੋਕਾਂ ਵਿੱਚ ਜਿਹੜੀ ਪਾਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਸਰਹੰਦ ਨਹਿਰ ਬਠਿੰਡਾ ਦੀਆਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਬਠਿੰਡਾ ਦੇ ਲੋਕਾਂ ਵੱਲੋਂ ਅੱਜ ਸਰਹੰਦ ਨਹਿਰ ਬਠਿੰਡਾ ਤੇ ਪਹੁੰਚ ਕੇ ਗਣੇਸ਼ ਵਿਸਰਜਨ ਜਿਹੜੇ ਕੀਤੇ ਜਾ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸਰਹੰਦ ਨਹਿਰ ਬਠਿੰਡਾ ਦੀਆਂ। ਹੋਰ ਵੀ ਸਾਡੇ ਨਾਲ ਬਠਿੰਡਾ ਦੇ ਲੋਕ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਆ। ਕਾਫੀ ਵੱਡੀ ਤਾਦਾਦ 'ਚ ਬਠਿੰਡਾ ਦੇ ਲੋਕ ਸਰਹੰਦ ਨਹਿਰ ਬਠਿੰਡਾ ਤੇ ਪਹੁੰਚੇ ਆ ਅਤੇ ਇਹਨਾਂ ਵੱਲੋਂ ਗਣਪਤੀ ਵਿਸਰਜਨ ਜਿਹੜੇ ਕੀਤੇ ਜਾ ਰਹੇ ਆ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਰੂਪਾ ਦੇਵੀ।
ਰੂਪਾ ਜੀ, ਗਣੇਸ਼ ਵਿਸਰਜਨ ਕੀਤੇ ਜਾ ਰਹੇ ਆ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਵਧੀਆ ਹੋ ਰਿਹਾ ਹੈ। ਆਪਾਂ ਤਾਂ ਹਰ ਸਾਲ ਦੇਖਣ ਆਉਂਦੇ ਆ ਬਸ, ਪਰ ਹਰ ਇੱਕ ਵਾਰ ਪ੍ਰੋਗਰਾਮ ਵਧੀਆ ਹੁੰਦਾ ਇੱਥੇ।
ਆਏ ਸਾਲ ਆਉਂਦੇ ਹੋ?
ਹਾਂ, ਹਰ ਸਾਲ ਆਉਂਦੇ ਆ।
ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਹੈ?
ਵਧੀਆ ਲੱਗ ਰਿਹਾ। ਇਸ ਵਾਰ ਮੀਂਹ ਕਰਕੇ ਥੋੜਾ ਘੱਟ ਹੈ, ਨਹੀਂ ਤਾਂ ਹਰ ਸਾਲ ਬਹੁਤ ਸੁਵਿਧਾ ਵਧੀਆ ਹੁੰਦੀ ਹੈ।
ਬਿਲਕੁਲ ਜੀ ਬਿਲਕੁਲ, ਕਾਫੀ ਕਹਿੰਦੇ ਵਧੀਆ ਮਾਹੌਲ ਇੱਥੇ ਸਰਹੰਦ ਨਹਿਰ ਬਠਿੰਡਾ ਤੇ ਜਿਹੜਾ ਲੱਗ ਰਿਹਾ ਹੈ। ਆਂਟੀ ਜੀ, ਕੀ ਨਾਮ ਹੈ?
ਰੇਸ਼ਮਾ ਜੀ।
ਆਂਟੀ ਜੀ, ਅੱਜ ਖੁਸ਼ੀਆਂ ਭਰਿਆ ਮਾਹੌਲ ਇੱਥੇ ਸਰਹੰਦ ਨਹਿਰ ਬਠਿੰਡਾ ਤੇ ਲੱਗ ਰਿਹਾ ਹੈ, ਲੋਕਾਂ ਵੱਲੋਂ ਗਣਪਤੀ ਵਿਸਰਜਨ ਕੀਤੇ ਜਾ ਰਹੇ ਆ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਹੈਗਾ, ਬਹੁਤ ਵਧੀਆ।
ਤੁਸੀਂ ਵੀ ਗਣੇਸ਼ ਵਿਸਰਜਨ ਕੀਤਾ ਹੈ?
ਨਹੀਂ ਜੀ ਨਹੀਂ, ਅਸੀਂ ਨਹੀਂ ਕੀਤਾ। ਪਿਛਲੇ ਸਾਲ ਬੱਚੇ ਨੇ ਸਾਡੇ ਨੇ, ਛੋਟੇ ਜਿਹੇ ਨੇ ਕੀਤਾ ਸੀ, ਅਸੀਂ ਨਹੀਂ।
ਹੋਰ ਵੀ ਇੱਥੇ ਬਠਿੰਡਾ ਦੇ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ। ਬੇਟੇ, ਕੀ ਨਾਮ ਹੈ?
ਹਰਜੋਤ ਸਿੰਘ।
ਹਰਜੋਤ, ਗਣੇਸ਼ ਵਿਸਰਜਨ ਕੀਤੇ ਜਾ ਰਹੇ ਆ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਸੋਹਣਾ ਲੱਗ ਰਿਹਾ।
ਬਹੁਤ ਵਧੀਆ ਲੱਗ ਰਿਹਾ ਹੈ। ਨੱਚ ਟੱਪ ਕੇ ਲੋਕਾਂ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ।
ਹਾਂਜੀ, ਪਿਛਲੀ ਵਾਰ ਵੀ ਬਣਾਇਆ ਸੀ।
ਅੱਛਾ, ਇੱਥੇ ਆਂਟੀ ਜੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਆਂਟੀ ਜੀ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਹੈ?
अच्छा लग रहा है, अच्छा लग रहा है।
ਖੁਸ਼ੀ ਹੋ ਰਹੀ ਹੈ?
हाँ, बहुत खुशी हो रही
ਤੁਸੀਂ ਵੀ ਗਣਪਤੀ ਵਿਸਰਜਨ ਕੀਤਾ ਹੈ?
है। हाँ, बहुत, मतलब कहते नहीं ਨਾਲ आए किसी के।
ਆਏ ਵਾਰ ਕਰਦੇ ਹੋ?
हाँ, पर अच्छा लग रहा है। बस साल में एक बार ही तो आता है, कौन से रोज रोज आता है।
ਹਾਂਜੀ ਆਂਟੀ ਜੀ, ਕਿਸ ਤਰ੍ਹਾਂ ਮਾਹੌਲ ਲੱਗ ਰਿਹਾ ਹੈ?
बहुत अच्छा लग रहा है, ਬਹੁਤ ਅੱਛਾ, ਵਧੀਆ ਲੱਗਦਾ ਹੈ।
ਅੱਛਾ, ਤੁਸੀਂ ਵੀ ਗਣਪਤੀ ਵਿਸਰਜਨ ਕੀਤਾ ਹੈ?
ਨਹੀਂ ਜੀ, ਅਸੀਂ ਵੈਸੇ ਹੀ ਆਏ ਹਾਂ ਦੇਖਣ ਵਾਸਤੇ।
ਅੱਛਾ, ਮਾਹੌਲ ਦੇਖਣ ਆਏ ਹੋ?
ਹਾਂਜੀ।
ਖੁਸ਼ੀਆਂ ਭਰਿਆ ਮਾਹੌਲ ਲੱਗ ਰਿਹਾ ਹੈ।
ਬਹੁਤ ਵਧੀਆ ਲੱਗਦਾ ਪਿਆ ਜੀ, ਬਹੁਤ ਅੱਛਾ ਹੈ। ਹਮੇਸ਼ਾ ਬਠਿੰਡਾ खुशहाल रहे बस। गणेश जी ऐसा करे कि बठिंडा खुशहाल रहे।
ਕੁਝ ਹੋਰ ਵੀ ਬਠਿੰਡਾ ਦੇ ਲੋਕ ਸਾਡੇ ਨਾਲ ਮੌਜੂਦ ਹੈ ਜੋ ਗਣਪਤੀ ਵਿਸਰਜਨ ਕਰਨ ਇੱਥੇ ਪਹੁੰਚੇ ਹੈ। ਗੱਲਬਾਤ ਵੀ ਕਰਾਂਗੇ, ਨੱਚ ਟੱਪ ਕੇ ਇਹਨਾਂ ਵੱਲੋਂ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ। ਬਾਈ ਜੀ, ਗਣਪਤੀ ਵਿਸਰਜਨ ਕਰਨ ਸਰਹੰਦ ਨਹਿਰ ਬਠਿੰਡਾ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ।
ਸਾਨੂੰ ਤਿੰਨ ਸਾਲ ਹੋ ਗਏ ਜੀ ਆਂਦੇ ਨੂੰ, ਤਿੰਨ ਸਾਲ ਹੋ ਗਏ ਤੇ ਅਸੀਂ ਹਰ ਸਾਲ ਇਸੇ ਤਰ੍ਹਾਂ ਖੁਸ਼ੀ ਮਨਾ ਕੇ ਗਣਪਤੀ ਵਿਸਰਜਨ ਕਰਨ ਆਉਂਦੇ ਆ ਸਾਰੇ।
ਹਾਂਜੀ ਬਾਈ। ਪਹਿਲਾਂ ਘਰ 'ਚ ਸਥਾਪਿਤ ਕੀਤਾ ਸੀ?
ਸਥਾਪਿਤ ਕੀਤਾ ਸੀਗਾ ਜੀ ਪਹਿਲੇ।
ਫਿਰ ਦਸ ਦਿਨ ਪੂਜਾ ਕੀਤੀ?
ਦਸ ਦਿਨ ਪੂਜਾ ਕੀਤੀ ਜੀ।
ਅੱਜ ਗਿਆਰ੍ਹਵੇਂ ਦਿਨ ਵਿਸਰਜਨ ਕਰਨ ਪਹੁੰਚੇ ਹੋ।
ਹਾਂਜੀ ਹਾਂਜੀ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਸਾਨੂੰ ਬਹੁਤ ਖੁਸ਼ੀ ਹੈ ਜੀ।
ਨੱਚ ਟੱਪ ਕੇ ਦੇਖੋ ਮਾਹੌਲ, ਨੱਚ ਟੱਪ ਕੇ ਦੇਖੋ, ਬਠਿੰਡਾ ਦੇ ਲੋਕਾਂ ਵੱਲੋਂ ਗਣੇਸ਼ ਵਿਸਰਜਨ ਕੀਤੇ ਜਾ ਰਹੇ ਹੈ, ਭੰਗੜੇ ਪਾਏ ਜਾ ਰਹੇ ਆ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਹਰ ਸਾਲ ਇਸੇ ਤਰ੍ਹਾਂ ਖੁਸ਼ੀ ਦਾ ਮੌਕਾ ਆਉਂਦਾ ਰਹੇ ਤੇ ਅਸੀਂ ਇਸੇ ਸਾਲ ਹੀ ਕਰਦੇ, ਹਰ ਸਾਲ ਐਵੇਂ ਹੀ ਕਰਦੇ ਰਹੀਏ ਅਸੀਂ।
ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ?
बहुत अच्छा लगता है भैया, लेकिन जब विदा करते हैं, इनको विसर्जन करते हैं, तब बहुत ज्यादा मतलब रोना आता है कि घर पे भगवान जी रहते हैं इतने दिन तक तो बहुत अच्छा लगता है, लेकिन विदा करते समय थोड़ा सा ये मन उदास हो जाता है।
ਬਿਲਕੁਲ ਜੀ ਬਿਲਕੁਲ। ਹੋਰ ਵੀ ਸਾਡੇ ਨਾਲ ਇੱਥੇ ਗਣਪਤੀ ਬਾਬਾ ਮੋਰਿਆ ਦੇ ਜਿਹੜੇ ਨਾਰੇ ਲਗਾਏ ਜਾ ਰਹੇ ਆ, ਤਸਵੀਰਾਂ ਤੁਹਾਨੂੰ ਇਸ ਟਾਈਮ ਸਰਹੰਦ ਨਹਿਰ ਬਠਿੰਡਾ ਦੀਆਂ ਦਿਖਾ ਰਿਹਾ। ਭੈਣ ਜੀ, ਕੀ ਕਹਿਣਾ ਚਾਹੋਗੇ?
ਬਾਬਾ
ਕਾਫੀ ਜਿਹੜੀ ਖੁਸ਼ੀ ਇਹਨਾਂ ਵੱਲੋਂ ਜਿਹੜੀ ਮਨਾਈ ਜਾ ਰਹੀ ਹੈ। ਆਂਟੀ ਜੀ, ਕੀ ਕਹਿਣਾ ਚਾਹੋਗੇ, ਗਣਪਤੀ ਵਿਸਰਜਨ ਕਰਨ ਪਹੁੰਚੇ ਹੋ?
ਬਸ ਖੁਸ਼ਹਾਲੀ ਲਏ ਪਰਮਾਤਮਾ ਸੇ।
ਹਾਂਜੀ।
खुशियां आवे, सबके घरे खुशियां आवे परमात्मा। भी बाबा आए हैं तो सबके घर में खुशियां भरे, जो जो सब अपनी मन्नतें मांगते हैं उनकी पूरी करे परमात्मा।
ਬਿਲਕੁਲ ਜੀ ਬਿਲਕੁਲ। ਇਹ ਸੀ ਬਠਿੰਡਾ ਦੇ ਉਹ ਲੋਕ ਜੋ ਗਣਪਤੀ ਵਿਸਰਜਨ ਦੇ ਮੌਕੇ ਤੇ ਅੱਜ ਸਰਹੰਦ ਨਹਿਰ ਬਠਿੰਡਾ ਤੇ ਪਹੁੰਚੇ ਹੈ ਅਤੇ ਇਹਨਾਂ ਵੱਲੋਂ ਅੱਜ ਗਣਪਤੀ ਵਿਸਰਜਨ ਜਿਹੜੇ ਕੀਤੇ ਜਾ ਰਹੇ ਆ ਤੇ ਨੱਚ ਟੱਪ ਕੇ ਇਹਨਾਂ ਵੱਲੋਂ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, Dainik Savera ਟੀਵੀ, ਬਠਿੰਡਾ।